ਥਣਾ ਥੁਣਾ ਦੀ ਟੈਟ ਆਰਡਰ ਕੁਆਲਿਟੀ ਵਾਲੀ ਜਿਹੜੀ। ਠੀਕ ਹੈ,
ਕਈ ਵਾਰ ਆਲਾ ਕਹਿ ਦਿੰਦਾ ਵੀ ਕਹਿਣ ਦੀਆਂ ਗੱਲਾਂ ਹੁੰਦੀਆਂ ਵੀ ਦਿਖਾਉਣ ਦੀਆਂ ਨਹੀਂ ਹੁੰਦੀਆਂ।
ਮਾਰੀ ਧਾਰਾਂ ਜੀਆਂ ਇਹ ਪਸਮਾਈ ਨਹੀਂ, ਪਸਮਾਈ ਨਹੀਂ ਆਪਾਂ ਲਾਈ ਵੀ ਸਮਝਣ ਆਪਣੇ ਦਰਸ਼ਕ ਵੀਰ ਹਨਾ।
ਲੈ ਬਈ ਨਹੀਂ ਪਹਿਲਾਂ ਬਾਈ ਲਵੇ ਨਹੀਂ ਲੱਗਣ ਦਿੰਦੀ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਰਮਨਦੀਪ ਸਿੰਘ ਤੁਹਾਡਾ ਸਵਾਗਤ ਕਰਦੇ ਹਾਂ ਦੋਸਤੋ ਅੱਜ ਦੀ ਇਸ ਨਵੀਂ ਵੀਡੀਓ 'ਚ। ਦੋਸਤੋ ਅੱਜ ਆਪਾਂ ਤੁਹਾਨੂੰ ਚਾਰ ਮੱਝਾਂ ਜਿਹੜੀਆਂ ਹੈਗੀਆਂ ਸੂਈਆਂ ਸਵਾਈਆਂ ਦਿਖਾਵਾਂਗੇ। ਬਾਈ ਨਾਲ ਆਪਾਂ ਤੁਹਾਡੀ ਗੱਲਬਾਤ ਵੀ ਕਰਾਉਣੇ ਆ ਦੋਸਤੋ। ਪਹਿਲਾਂ ਜਿਹੜੇ ਵੀਰ ਨਵੇਂ ਆਉਂਦੇ ਹਨਾ, ਪੇਜ ਨੂੰ ਫੋਲੋ ਕਰ ਲਿਆ ਕਰੋ ਤੇ ਜਿਹੜਾ YouTube channel ਆਪਣਾ ਉਹਨੂੰ ਸਬਸਕ੍ਰਾਈਬ ਕਰ ਲਿਓ ਦੋਸਤੋ। ਬਾਕੀ ਜਿੰਨੇ ਵੀ ਨਗ ਦਿਖਾਵਾਂਗੇ ਸਾਰੇ, ਕਿਸੇ ਨੂੰ ਵੀ ਕੋਈ ਵੀ ਨਗ ਪਸੰਦ ਆਉਂਦਾ ਤਾਂ ਘਰੇ ਆ ਕੇ ਆਪਦੀ ਚਵਾਈ ਕਰਕੇ ਦੋ ਟਾਈਮ ਦੀ ਤਸੱਲੀ ਕਰਕੇ ਫਿਰ ਦੋਸਤੋ ਤੁਸੀਂ ਖਰੀਦ ਸਕਦੇ ਹੋ। ਤੇ ਆਜੋ ਆਪਾਂ ਬਾਈ ਨਾਲ ਤੁਹਾਡੀ ਗੱਲਬਾਤ ਕਰਾਉਣੇ ਆ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਬਾਈ ਜੀ ਪਹਿਲਾਂ ਤਾਂ ਦਰਸ਼ਕਾਂ ਨੂੰ ਆਪਦਾ ਨਾਮ ਤੇ ਆਪਾਂ ਕਿਹੜੀ ਜਗ੍ਹਾ ਖੜੇ ਆ?
ਮੇਰਾ ਨਾਮ ਬਾਈ ਗੱਗੀ, ਪਿੰਡ ਕੋਲਡਾ ਕੌੜਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ। ਇਹ ਰਾਮਪੁਰੇ ਤੋਂ ਤਿੰਨ ਕਿਲੋਮੀਟਰ ਵਾਟ ਤੇ ਆ ਬਾਈ, ਮੌੜਾਂ ਵਾਲੇ ਰੋਡ ਤੋਂ।
ਠੀਕ ਹੈ, ਠੀਕ ਹੈ।
ਹਾਂਜੀ
ਤੇ ਗੱਗੀ ਆਪਾਂ ਸ਼ੁਰੂਆਤ ਇਸ ਮੱਝ ਤੋਂ ਕਰਦੇ ਹਾਂ ਜਿਹੜੀ ਤਾਜੀ ਸੂਈ ਹੋਈ ਹੈ, ਇਹਦੀ ਕੀ ਡਿਟੇਲ ਆ ਬਾਈ?
ਹਾਂਜੀ ਬਾਈ। ਇਹ ਬਾਈ ਤੀਜਾ ਸੂਆ ਸੂਈ ਆ, ਆ ਬਸ ਇਹਨੂੰ ਦੋ ਘੰਟੇ ਹੋਇਆ ਬਾਈ ਇਹ ਸੂਈ ਨੂੰ, ਤੇ ਤੀਜਾ ਸੂਆ ਸੂਈ ਆ, ਇਹ ਦੁੱਧ ਪਾ ਦੂਗੀ ਬਾਰਾਂ ਤੇਰਾਂ ਕਿਲੋ ਖੁੱਲਾ ਬਾਈ।
ਠੀਕ ਹੈ, ਬਾਰਾਂ ਤੇਰਾਂ ਕਿਲੋ।
ਹਾਂਜੀ ਬਾਈ।
ਠੀਕ ਆ, ਤੀਜਾ ਸੂਆ।
ਹਾਂ ਤੀਜਾ ਸੂਆ ਬਾਈ।
ਤੇ ਮਗਰ ਕੀ ਆ ਬਾਈ?
ਮਗਰ ਬਾਈ ਇਹਦੇ ਕੱਟੀ ਆ।
ਕੱਟੀ ਆ।
ਹਾਂਜੀ।
ਤੇ ਬਾਰਾਂ ਕਿਲੋ ਦੁੱਧ ਪਾ ਦੂਗੀ। ਤੇ ਬਾਈ ਆਪਾਂ ਜੇ ਦਰਸ਼ਕਾਂ ਨੂੰ ਤੋਰਨ ਤੋਂ ਪਹਿਲਾਂ ਆਪਾਂ ਰੇਟ ਕਨਫਰਮ ਕਰਾ ਦਈਏ ਵੀ ਹਾਂ ਨਾ ਜੀ ਵਾਲੀ ਰੇਟ ਦੀ ਗੱਲ ਕਰੀਏ।
ਇਹਦਾ ਬਾਈ ਪਚਾਸੀ ਹਜ਼ਾਰ ਰੁਪਿਆ ਲੈਣ ਦੇਣੀ ਆ, ਵਿੱਚੋਂ ਸੋੜ ਹੀ ਹੋਊ ਹਜ਼ਾਰ ਰੁਪਿਆ। ਉਹ ਬਾਈ ਉਹ ਗੱਲ ਨਾ ਕਰਨ ਵੀ ਮੁੱਲ ਬਾਜੀ ਚ ਵੀ ਇੰਨੇ ਲੈ ਲਾ ਇੰਨੇ ਲੈ ਲਾ, ਵੀ ਇਹ ਤਾਂ ਬਾਈ ਹਾਂ ਨਾ ਹੀ ਆ।
ਠੀਕ ਆ ਬਾਈ, ਠੀਕ ਆ, ਠੀਕ ਹੈ, ਠੀਕ ਆ।
ਹਾਂ
ਤੋਰ ਕੇ ਦਿਖਾ ਦੇ ਬਾਈ। ਲੈ ਵੀ ਦੋਸਤੋ ਤੁਸੀਂ ਦੇਖ ਸਕਦੇ ਹੋ ਹਨਾ, ਤੀਜਾ ਸੂਆ ਮੱਝ ਤਾਜੀ ਸੂਈ ਹੋਈ। ਤਾਜੀ ਸੂਈ ਮੱਝ ਦਾ ਆਪਾਂ ਨੂੰ ਇਹ ਵੀ ਪਤਾ ਲੱਗ ਜਾਂਦਾ ਦੋਸਤੋ ਹਨਾ, ਕੋਈ ਏਖੜ ਨਹੀਂ ਲੱਗਿਆ ਹੁੰਦਾ। ਬਾਕੀ ਜਿਹੇ ਜੀ ਬਣੀ ਹੁੰਦੀ ਆ ਹਨਾ ਸੂਣ ਤੋਂ ਪਹਿਲਾਂ ਉਹਦਾ ਵੀ ਆਪਾਂ ਨੂੰ ਕਨਫਰਮ ਹੋ ਜਾਂਦਾ, ਜੇਰ ਹਜੇ ਪਈ ਨਹੀਂ, ਉਹ ਤੁਸੀਂ ਚੈੱਕ ਕਰ ਸਕਦੇ ਹੋ।
ਬਾਕੀ ਬੱਚਾ ਬੁੱਚਾ ਬਾਈ ਚੰਗਾਇਆ ਹੋਇਆ ਜਮਾ।
ਠੀਕ ਹੈ, ਚੰਗਾਇਆ ਹੋਇਆ ਹੈ।
ਹਾਂ ਬੱਚੇ ਨੂੰ ਦੁੱਧ ਪਿਆਤਾ ਸੀ।
ਠੀਕ ਆ। ਰੇਟ ਬਾਈ ਨੇ ਜਿਵੇਂ ਗੱਲ ਕਰੀਏ ਹਾਂ ਨਾ ਜੀ ਵਾਲੀ ਗੱਲ ਕੀਤੀ ਆ ਬਾਈ, ਕਹਿੰਦਾ ਪਚਾਸੀ ਹਜ਼ਾਰ ਦੀ, ਬਾਰਾਂ ਲੀਟਰ ਦੁੱਧ ਪਾ ਦੂ ਖੁੱਲਾ ਹਨਾ ਬਾਈ।
ਹਾਂ ਬਾਈ ਖੁੱਲਾ ਪਾਉ ਖੁੱਲਾ।
ਠੀਕ ਆ, ਥਣ ਥੁਣ ਵੀ ਚੰਗਾ ਤੇ ਬਣਦੇ ਬਾਈ। ਤੇ ਆਪਾਂ ਆਜੋ ਆਹ ਝੋਟੀ ਦੀ ਜਾਣਕਾਰੀ ਲੈ ਕੇ ਦਿੰਨੇ ਆ। ਤੇ ਬਾਈ ਜਿਵੇਂ ਆਪਣੀ ਆਹ ਦੂਜੀ ਝੋਟੀ ਆ ਗਈ ਹਨਾ, ਤੇ ਇਹ ਕਿੰਨਵੇਂ ਸੂਏ ਸੂਈ ਹੈ?
ਹਾਂ ਬਾਈ। ਇਹ ਦੂਜਾ ਸੂਆ ਸੂਈ ਆ ਬਾਈ।
ਦੂਜਾ ਸੂਆ।
ਹਾਂ ਬਾਈ।
ਠੀਕ ਆ, ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਅੱਜ ਅੱਠ ਦਿਨ ਹੋ ਗਏ ਬਾਈ ਸੂਈ ਨੂੰ।
ਅੱਠ। ਕਿੰਨਾ ਦੁੱਧ ਤਿਆਰ ਆ?
ਦੁੱਧ ਬਾਈ ਨੌ ਲੀਟਰ ਤਿਆਰ ਆ, ਕਹਾਉਣ ਦਾ ਭਾਵੇਂ ਬਾਰਾਂ ਕਹਾਲਾ ਤੇਰਾਂ ਕਹਾਲਾ, ਇਹਦਾ ਡੱਬੇ ਮਾਰ ਕੇ ਨੌ ਲੀਟਰ ਦੇਵਾਂਗੇ ਬਾਈ ਝੋਟੀ।
ਠੀਕ ਆ, ਨੌ ਲੀਟਰ ਦੁੱਧ ਦਿਓਗੇ।
ਹਾਂ ਹਾਂ ਹਾਂ
ਤੇ ਇੱਕ ਦਰਸ਼ਕਾਂ ਨੂੰ ਮੈਂ ਦੱਸਦਾ ਗੱਲ ਵੀ ਇਹ ਮੱਝ ਆਪਾਂ ਤੁਹਾਨੂੰ ਜਿਹੜੀ ਹੈਗੀ ਹੈ ਤੋਰਨ ਤੋਂ ਪਹਿਲਾਂ ਮੈਂ ਗੱਲ ਕਨਫਰਮ ਕਰਦਾ ਵੀ ਆਪਾਂ ਜਿਹੜੀ ਇਹ ਪਸਮਾ ਕੇ ਖੜਾਈ ਹੋਈ ਹੈਗੀ, ਉਹ ਪਸਮਾਉਣ ਤੋਂ ਪਹਿਲਾਂ ਜਿਵੇਂ ਸੀਗੀ ਉਹਦਾ ਸ਼ਾਰਟ ਵੀ ਵਿੱਚ ਲਾਵਾਂਗੇ, ਉਸ ਤੋਂ ਬਾਅਦ ਵੀ ਤੁਸੀਂ ਚੈੱਕ ਕਰ ਲਿਓ। ਤੇ ਬਾਈ ਹੁਣ ਤੋਰ ਕੇ ਦਿਖਾ ਦੇ। ਸਿੰਘ ਜ਼ਰੂਰ ਥੋੜਾ ਜਿਹਾ ਖੁੱਲਾ ਪਾਉਂਦੀ ਹੈ, ਬਾਕੀ ਝੋਟੀ ਥੱਲੋਂ ਬਹੁਤ ਸਾਫ਼ ਆ। ਦੂਜਾ ਸੂਆ। ਤੇ ਇਧਰਲੇ ਸਾਈਡ ਤੋਂ ਤੁਸੀਂ ਚੈੱਕ ਕਰ ਲਓ ਹਨਾ, ਥਣਾ ਥੁਣਾ ਦੀ ਟੈਟ ਆਰਡਰ ਕੁਆਲਿਟੀ ਵਾਲੀ ਜਿਹੜੀ ਕਹਿੰਦੇ ਆ ਵੀ ਪੱਟਾਂ ਦੇ ਵਿੱਚ ਲੇਵਾ ਰੱਖੂਗੀ। ਸੋਹਣੇ ਕੱਦ ਕਾਠ, ਕੱਦ ਵੀ ਬਹੁਤ ਚੰਗਾ ਹੈਗਾ।
ਕੱਦ ਵੀ ਬਹੁਤ ਚੰਗਾ ਬਾਈ, ਸਾਰੀ ਚੰਗੀ। ਵਾਲਾ ਕਹਿੰਦਾ ਦੁੱਧ ਨਹੀਂ ਦੇਣਾ ਬਾਈ, ਇਹ ਇੰਨੇ ਭਾਂਡੇ ਚੋਂ ਦੁੱਧ ਨੌ ਲੀਟਰ ਮਿਣ ਕੇ ਦੇ ਦਾਂਗੇ ਇਹਦਾ।
ਠੀਕ ਆ, ਠੀਕ ਆ।
ਹਾਂ
ਦੇਖ ਲਓ ਦੋਸਤੋ ਹਨਾ, ਤੇ ਇਹਦੇ ਉੱਤੇ ਆਪਾਂ ਸ਼ਾਟ ਵੀ ਚਲਾ ਦਾਂਗੇ। ਮਗਰ ਕੀ ਆ ਬਈ ਇਹਦੇ?
ਮਗਰ ਵੀ ਕੱਟੀ ਆ ਇਹਦੇ ਮੂਹਰਾ ਨਸਲ ਦੀ, ਇੱਕ ਬਾਰ ਵੀ ਕਾਲਾ ਹੈ ਨਹੀਂ, ਚਿੱਟਾ ਹੈ ਨਹੀਂ ਪੂਛ ਚ ਨਾ ਬਾਈ ਮੱਥੇ ਤੇ ਇਹਦੇ ਕੱਟੀ ਦੇ।
ਠੀਕ ਆ।
ਤੇ ਬਾਈ ਗੱਗੀ, ਜੇ ਆਪਾਂ ਇਹਦੇ ਰੇਟ ਦੀ ਗੱਲ ਕਰੀਏ, ਹਾਂ ਨਾ ਜੀ ਵਾਲੀ?
ਇਹਦਾ ਰੇਟ ਬਾਈ ਮੁੱਲ ਕਰਾਉਣਾ ਅੱਸੀ ਪਚਾਸੀ ਕਰਾ ਲਓ, ਦੇਣੀ ਆਪਾਂ ਅੱਸੀ ਦੀ, ਅੱਸੀ ਚੋਂ ਹਜ਼ਾਰ ਰੁਪਇਆ ਛੋੜ ਹੀ ਹੋਊਗੀ।
ਹਾਂ, ਠੀਕ ਆ, ਅੱਸੀ ਹਜ਼ਾਰ ਰੁਪਇਆ, ਠੀਕ ਆ।
ਹਾਂ ਹਾਂ ਅੱਸੀ ਹਜ਼ਾਰ।
ਤੇ ਇੱਕ ਤੁਸੀਂ ਮਾੜਾ ਨੇੜੇ ਹੋ ਜਾ ਬਈ, ਜਿਹੜਾ ਕੱਦ ਦੀ ਜੱਜਮੈਂਟ ਵੀ ਤੁਸੀਂ ਲਾ ਲਓ ਦੋਸਤੋ, ਕੱਦ ਵੀ ਚੰਗਾ ਝੋਟੀ ਦਾ। ਤੇ ਆਜੋ ਅੱਗੇ ਆਪਾਂ ਹੋਰ ਇੱਕ ਝੋਟੀ ਦਿਖਾਉਣੇ ਆ। ਜਿਵੇਂ ਆਹ ਝੋਟੀ ਦੀ ਡਿਟੇਲ ਦੱਸ ਬਈ ਹਨਾ ਆਪਾਂ ਨੂੰ।
ਇਹ ਬਾਈ ਪਹਿਲਾ ਸੂਆ ਗਾ, ਮੂੰਹੋਂ ਇਹਦੇ ਦੋ ਦੰਦ ਪੂਰੇ ਨਹੀਂ ਹੋਏ ਬਾਈ ਇਹਦੇ, ਤੇ ਇਹ ਕੱਲ ਸੂਈ ਆ ਬਾਈ, ਕੱਲ ਤਾਜੀ ਸੂਈ ਆ, ਕੱਲ ਸਵੇਰੇ ਸੂਈ ਆ।
ਪਹਿਲਾ ਸੂਆ, ਠੀਕ ਆ, ਕੱਲ ਤਾਜੀ ਸੂਈ ਹੋਈ ਹੈ। ਠੀਕ, ਮਗਰ ਕੀ ਇਹਦੇ?
ਮਗਰ ਇਹਦੇ ਬਾਈ ਕੱਟਾ ਗਾ, ਜਮਾ ਸਾਹ ਕਾਲੀ ਆ ਬਾਈ।
ਕੱਟਾ, ਠੀਕ ਆ। ਤੇ ਮਾੜਾ ਜਿਹਾ ਨੇੜੇ ਹੋਈ ਗੱਗੀ, ਮਾੜਾ ਜਿਹਾ ਨੇੜੇ ਹੋਈ, ਇਹਦੀ ਬਾਂਹ ਥੱਲੇ ਕਰ ਲਾ। ਇਹ ਤੁਸੀਂ ਦੇਖ ਸਕਦੇ ਹੋ ਦੋਸਤੋ, ਬਾਈ ਦਾ ਕੱਦ ਵੀ ਵਾਹਵਾ ਗਾ ਤੇ ਜੱਜਮੈਂਟ ਤੁਸੀਂ ਲਾ ਸਕਦੇ ਹੋ ਕੱਦ ਕਾਠ ਦੀ ਹਨਾ। ਸਰੀਰਕ ਪੱਖੋਂ ਵੀ ਚੰਗੀ ਹੈ। ਕਿੰਨਾ ਕੁ ਦੁੱਧ ਬਾਈ ਪਾ ਦੂਗੀ ਹੁਣ ਤਾਂ ਇਹ, ਜਿਵੇਂ ਤਾਜੀ ਸੂਈ ਹੈ?
ਦੁੱਧ ਤਾਂ ਬਾਈ ਖਾਣ ਨੂੰ ਬਾਈ ਕੁਛ ਮਰਜ਼ੀ ਕਾਲਾ, ਦਸ ਲੀਟਰ ਖੁੱਲਾ ਦੁੱਧ ਪਾਊ ਬਾਈ।
ਦਸ ਕਿਲੋ ਪਾ ਦੂਗੀ।
ਹਾਂ ਜਮਾ ਆਰਾਮਦਾਈ।
ਇਹਦਾ ਰੇਟ ਕਿੰਨਾ ਬਾਈ?
ਇਹਦਾ ਰੇਟ ਬਾਈ ਲੱਖ ਕਰਾ ਲਾ, ਪਚਾਨਵੇਂ ਕਰਾ ਲਾ, ਨੱਬੇ ਦੀ ਦੇਣੀ ਆ।
ਨੱਬੇ ਦੀ।
ਨੱਬੇ ਚੋਂ ਹਜ਼ਾਰ ਰੁਪਇਆ ਛੋੜ ਹੋਊਗੀ।
ਖੋਲ ਦੇ।
ਚੋਣ ਪਸਮਾ ਖੋਲਣ ਨਾਲੋਂ ਵੀ ਚੰਗਾ, ਨਾ ਔਲ ਕਰਦੀ ਆ ਨਾ ਵਾਸਤਾ ਬਾਈ।
ਠੀਕ ਹੈ, ਠੀਕ ਆ। ਲੈ ਵੀ ਦੋਸਤੋ,
ਆਖੂਗੇ ਤਾਂ ਇਹਦੀ ਆਪਾਂ ਧਾਰਾਂ ਵੀ ਤੁਹਾਨੂੰ ਮਰਾ ਕੇ ਦਿਖਾ ਦਾਂਗੇ ਪਸਮਾ।
ਠੀਕ ਆ। ਲੈ ਵੀ ਦੋਸਤੋ, ਸਿੰਗਾ ਸੁੰਗਾਂ ਦੀ ਤੁਸੀਂ ਚੈੱਕ ਕਰ ਲਓ ਝੋਟੀ ਹਨਾ, ਸਿੰਗ ਵੀ ਸੋਹਣਾ ਗਾ।
ਬੱਚੇ ਦੀ ਭੋਰਾ ਔਲ ਨਹੀਂ ਕਰੀ ਇਹਨੇ ਬਾਈ ਪਹਿਲੇ ਡੰਗ ਵੀ।
ਠੀਕ ਆ, ਪਹਿਲਾ ਸੂਆ, ਬਾਕੀ ਇਧਰੋਂ ਵੀ ਚੰਗੀ ਆ, ਮੂਹਰਲੇ ਥਣਾਂ ਦੀ ਵੀ ਚੰਗੀ ਆ, ਮਗਰਲੇ ਥਣ ਵੀ। ਹਜੇ ਤਾਜੀ ਸੂਈ ਦਾ ਕਰਕੇ ਤੁਸੀਂ ਦੇਖਦੇ ਹੋ ਥੋੜੇ ਜਿਹੀ ਥੱਲੋਂ ਘੱਟ ਤਾਂ ਜ਼ਰੂਰ ਦਿਖਾਈ ਦਿੰਦੀ ਹੈ, ਪਰ ਦੁੱਧ ਮੈਨੂੰ ਲੱਗਦਾ ਜਿਵੇਂ ਬਾਈ ਨੇ ਕਿਹਾ ਹਨਾ ਨੌ ਦਸ ਕਿਲੋ ਦੁੱਧ ਪਾ ਦੂਗੀ।
ਦਸ ਕਿਲੋ ਖੁੱਲਾ ਪਾਊ ਬਾਈ, ਜਮਾ ਪਿਓਰ ਮੂਹਰਾ ਚੱਲ ਲੈ।
ਬਾਕੀ
ਦੰਦ ਦਿਖਾ ਦੇ ਬਾਈ ਬਾਈਆਂ ਨੂੰ, ਕਈ ਵਾਰ ਆਲਾ ਕਹਿ ਦਿੰਦਾ ਵੀ ਕਹਿਣ ਦੀਆਂ ਗੱਲਾਂ ਹੁੰਦੀਆਂ ਵੀ ਦਿਖਾਉਣ ਦੀਆਂ ਨਹੀਂ ਹੁੰਦੀਆਂ।
ਠੀਕ ਹੈ,
ਪੂਰੇ ਨਹੀਂ ਕਰੇ ਬਾਈ ਇਹ ਦੁੱਧ ਦੇ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਤੇ ਤੁਸੀਂ ਥਣਾਂ ਦੀ ਜਿਹੜੀ ਹੈਗੀ ਚੈੱਕ ਕਰ ਲਓ ਇੱਕ ਵਾਰ ਫਿਰ, ਮੈਂ ਨੇੜੇ ਕੈਮਰਾ ਲਾ ਦਾਂ ਦੋਸਤੋ। ਥਣ ਬਹੁਤ ਸੋਹਣਾ ਲੱਗਿਆ ਹੋਇਆ ਝੋਟੀ ਨੂੰ, ਲੇਵੇ ਨੂੰ। ਤੇ ਆਜੋ ਅੱਗੇ ਆਪਾਂ ਜਿਹੜੀ ਹੈਗੀ ਆ ਚੰਗੇ ਵਜਨ ਵਾਲੀ ਮੱਝ ਆ ਜਿਹੜੀ ਆਪਾਂ ਤੁਹਾਨੂੰ ਉਹ ਵੀ ਦਿਖਾਉਣੇ ਆ। ਗੱਗੀ ਬਾਈ, ਇਹਨੂੰ ਜੇ ਆਪਾਂ ਗੱਲ ਕਰੀਏ ਇਹਦੀ, ਇਹ ਕਿੰਨਵਾਂ ਸੂਆ ਗਾ ਨੇੜੇ ਹੋ ਜਾ ਹੈ?
ਇਹ ਤੀਜਾ ਸੂਆ ਬਾਈ, ਤੀਜਾ ਸੂਆ ਸੂਈ ਹੈ।
ਅੱਛਾ, ਤੀਜਾ ਸੂਆ ਸੂਈ ਹੈ, ਠੀਕ ਆ।
ਹਾਂਜੀ ਬਾਈ।
ਕਿੰਨਾ ਕੁ ਕਿੰਨੇ ਦਿਨ ਹੋ ਗਏ ਇਹਨੂੰ?
ਇਹਨੂੰ ਅੱਜ ਬਾਈ ਅੱਠਵਾਂ ਦਿਨ ਇਹਨੂੰ ਸੂਈ ਨੂੰ, ਅੱਜ ਦਸ ਕਿਲੋ ਦੁੱਧ ਪੂਰਾ ਤਿਆਰ ਆ, ਪੂਰਾ ਜਮਾ ਆਪਾਂ ਜੋਖ ਕੇ ਦੇ ਦਾਂਗੇ ਬਾਈ।
ਪੂਰਾ ਦਸ ਕਿਲੋ। ਇਹਦਾ ਰੇਟ ਕਿੰਨਾ ਕਰੇਗਾ?
ਇਹਦਾ ਰੇਟ ਬਾਈ ਇੱਕ ਵੀਹ ਕਰਾ ਲਓ, ਪੰਦਰਾਂ ਕਰਾ ਲਓ, ਇੱਕ ਦਸ ਦੀ ਦੇਣੀ ਆ, ਹਜ਼ਾਰ ਰੁਪਇਆ ਵਿੱਚੋਂ ਛੋੜ ਹੋਊ ਮੱਝ।
ਠੀਕ ਆ, ਥੋੜਾ ਜਿਹਾ ਰੇਟ ਇਹਦਾ ਮੈਨੂੰ ਐਂ ਲੱਗਦਾ ਜਿਵੇਂ ਕੋਈ ਹਿਸਾਬ ਜਿੰਨਾ ਦੱਸ ਦੇ, ਹਾਂ ਨਾ ਜੀ ਵਾਲੀ ਗੱਲ ਦੱਸ ਦੇ।
ਨਹੀਂ ਮੱਝ ਵੀ ਚੰਗੀ ਆ ਜਮਾ, ਹਾਂ ਨਾਲ ਹੀ ਆ ਬਾਈ, ਮੱਝ ਵੀ ਚੰਗੀ ਆ, ਬਾਡੀ weight ਬਹੁਤ ਆ ਮੱਝ ਦਾ, ਥਣ ਥੂਣ ਬਹੁਤ ਚੰਗਾ ਲੱਗਿਆ, ਭਾਵੇਂ ਜਵਾਕ ਚੋਲੇ, ਇੰਨੀ ਪੋਲੀ ਆ ਚੋਣ ਚ ਤਾਂ।
ਤੋਰ ਦੇ, ਤੋਰ ਦੇ, ਤੋਰ ਦੇ।
ਬਾਕੀ ਚੋਣ ਦੇ ਦਾ ਬਾਈ ਚਾਰੇ ਪਾਸੇ ਵੀ ਪੂਰੇ ਸਾਫ਼ ਆ ਆਪਣੇ।
ਸਿੰਗਾ ਸੁੰਗਾ ਦੀ ਤੁਸੀਂ ਠੀਕ ਆ, ਸਿੰਗ ਵੀ ਇਹਦਾ ਸੋਹਣਾ ਹੈਗਾ, ਬੋਡੀ weight ਵੀ ਚੰਗਾ। ਤੇ ਆਹ ਤੁਸੀਂ ਦੇਖ ਲਓ, ਥੱਲੇ ਤੋਂ ਚੈੱਕ ਕਰ ਲਓ ਹਨਾ ਥਣਾ ਥੋਣਾ ਦੀ। ਮੋੜ ਲਾ ਬਾਈ, ਮੋੜ ਲਾ। ਥੋੜਾ ਜਿਹਾ ਲੇਵਾ ਤਾਂ ਜ਼ਰੂਰ ਮਾੜਾ ਜਿਹਾ ਲੈ ਕੇ ਜਾਂਦੀ ਹੈ ਮੋਰ ਨੂੰ ਹਨਾ।
ਹਾਂ ਮਾੜੀ ਧੱਕ ਬਸ ਮੂੰਹ ਨੂੰ ਆ ਬਾਈ, ਇਹ ਕਿਸੇ ਪਾਸੇ ਹੋਰ ਕਿਸੇ ਪਾਸੇ ਮੱਝ ਹੱਥ ਧਰਾਉ ਹੈ ਨਹੀਂ, ਬਾਜਣ ਬੁਜਣ ਬਹੁਤ ਆ।
ਠੀਕ ਹੈ, ਇਹ ਠੀਕ ਆ।
ਬਾਕੀ ਕਾਲੀ ਡੰਜ ਪਈ ਆ।
ਚਲੋ ਆਪਾਂ ਇਧਰੋਂ ਮਾੜ ਜਿਹੀ ਖੜਾਈ ਇਧਰੋਂ, ਇਹ ਇਹ ਇੱਥੋਂ ਵੀ ਦਿਖਾ ਦਈਏ ਅਸੀਂ ਹਨਾ। ਆਹ ਦੇਖੋ ਤੁਸੀਂ ਸਾਈਡਾਂ ਜਿਹੜੀਆਂ ਹੈਗੀਆਂ, ਮੈਂ ਕੋਸ਼ਿਸ਼ ਕਰਦਾ ਹੁੰਨਾ ਹਨਾ ਵੀ ਪਸ਼ੂ ਆ ਜਿਹੜਾ ਆਪਾਂ ਸਮਾਰ ਕੇ ਦਿਖਾ ਦਈਏ। ਖੜਨੀ ਖੁੜਨੀ ਵੀ ਤੁਸੀਂ ਦੇਖ ਲਓ ਹਜੇ। ਇਹ ਠੀਕ ਆ।
ਇਹਦੇ ਮਗਰ ਕੀ ਆ ਬਾਈ ਗੱਗੀ?
ਇਹਦੇ ਮਗਰ ਕੱਟੀ ਆ ਬਾਈ।
ਕੱਟੀ, ਠੀਕ ਆ।
ਹਾਂ,
ਚਾਰ ਮੱਝਾਂ ਆਪਾਂ ਜਿਹੜੀਆਂ ਤੁਹਾਨੂੰ ਦਿਖਾਈਆਂ ਹਨਾ ਦੋਸਤੋ, ਤੁਸੀਂ ਦੇਖ ਸਕਦੇ ਹੋ।
ਬਾਕੀ ਆ ਇੰਨੀ ਠੰਡੀ ਝੋਟੀ ਆ ਬਈ, ਲੈ ਕਿਵੇਂ ਮਰਜ਼ੀ ਬਹਿ ਜਾਓ ਇਹਦੇ ਥੱਲੇ।
ਠੀਕ ਆ, ਇਹ ਵੀ ਸੀਲ ਆ ਯਾਰ ਹਨਾ।
ਹਾਂ ਲੈ ਬਈ, ਨਹੀਂ ਪਹਿਲਣ ਬਾਈ ਲਵੇ ਨਹੀਂ ਲੱਗਣ ਦਿੰਦੀ।
ਮਾੜੀ ਮਾਰੀ ਧਾਰਾਂ ਜੀਆਂ ਇਹ ਪਸਮਾਈ ਨਹੀਂ, ਪਸਮਾਈ ਨਹੀਂ ਆਪਾਂ ਲਾਈ ਵੀ ਸਮਝਣ ਆਪਣੇ ਦਰਸ਼ਕ ਵੀਰ ਹਨਾ।
ਹਾਂ ਲੈ ਬਈ, ਇੰਨੀ ਠੰਡੀ ਝੋਟੀ ਭਾਲ ਕੇ ਦਿਖਾ ਦੇਣੀ ਕਿਤੋਂ ਮਰਜ਼ੀ।
ਠੀਕ ਆ, ਲੈ ਵੀ ਦੋਸਤੋ ਹਨਾ, ਠੰਡੀ ਸੀਲ ਝੋਟੀ ਆ।
ਜ਼ਿਮੀਂਦਾਰਾਂ ਦੇ ਘਰੇ ਹੋਊ ਬਾਈ ਇਹ, ਇੱਕ ਚਾਲੀ ਮੰਗਣਗੇ ਜ਼ਿਮੀਂਦਾਰ ਆ ਝੋਟੀ ਦਾ, ਆਪਾਂ ਫੇਰ ਵੀ ਪ੍ਰਾਈਸ ਸਹੀ ਰੱਖਿਆ ਦਾ।
<laughs> ਚਲੋ ਕੋਈ ਗੱਲ ਨਹੀਂ, ਠੀਕ ਹੈ ਠੀਕ ਹੈ।
ਹਾਂ,
ਤੇ ਦਰਸ਼ਕ ਵੀਰਾਂ ਨੂੰ ਆਪਣਾ ਜਿਹੜਾ ਹੈਗਾ ਫੋਨ ਨੰਬਰ ਉਹ ਦੱਸ ਦੇ ਬਾਈ।
ਫੋਨ ਨੰਬਰ ਬਾਈ ਛਿਹੱਤਰ ਨੌ ਸੌ ਅਠਾਹਠ ਡਬਲ ਜ਼ੀਰੋ ਇੱਕ ਸੌ ਬਾਰਾਂ।
ਠੀਕ ਹੈ, ਧੰਨਵਾਦ ਬਾਈ। ਤੇ ਦੋਸਤੋ ਵੀਡੀਓ ਤੁਹਾਨੂੰ ਹਨਾ ਕਿਵੇਂ ਲੱਗੀ ਕਮੈਂਟਾਂ ਦੇ ਵਿੱਚ ਜਰੂਰ ਦੱਸਿਓ, ਸ਼ੇਅਰ ਜਰੂਰ ਕਰਿਓ। ਜਿੰਨੇ ਵੀਰ ਸ਼ੇਅਰ ਕਰਦੇ ਹੁੰਦੇ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਦੋਸਤੋ।